ਪ੍ਰੇਕ ਜੁਲਿਸਕਾ ਕੁੰਡਾ ਪੀ ਫਾਰਕਾਈਜ਼ਰ ਖਾਸ਼ੀਆ ਲੋਕਦਨ ਅਤੇ ਮੈਂਬਰ ਸੰਯੁਕਤ ਦਲਤ ਮੋਰਚਾ ਪੰਜਾਬ ਲੰਬੇ ਸਮੇਂ ਤੋਂ ਭਾਈਚਾਰੇ ਵਾਸਤੇ ਕੰਮ ਕਰ ਰਹੇ ਹਨ ਡਾਕਟਰ ਮਦਨ ਜੀ ਸਾਡੇ ਸਾਥੀ ਨੇ ਲੰਬੇ ਸਮੇਂ ਤੇ ਜੁੜੇ ਨੇ ਡਾਕਟਰ ਗਰ ਲਾਲ ਜੀ ਸਾਡੇ ਸਾਥੀ ਨੇ ਹਾਸ਼ੀਆ ਲੋਕਤੰਤਰ ਵੱਲੋਂ ਅਸੀਂ ਇਹਨਾਂ ਨੂੰ ਦਿਹਾਤੀ ਦੀ ਜਿਹਨੇ ਦੀ ਨਿਮਾਇੰਦਗੀ ਦਿੱਤੀ ਹੋਈ ਆ ਉਹ ਰਾਤੀ ਹੀ ਮੈਂ ਚੰਡੀਗੜ੍ਹ ਸੀਗਾ ਤੇ ਮੈਂ ਰਸਤੇ 'ਚ ਆ ਰਿਹਾ ਸੀਗਾ ਡਾਕਟਰ ਮਦਨ ਜੀ ਕਿੱਥੇ ਰਹੇ ਜੀ ਡਾਕਟਰ ਮਦਨ ਜੀ ਕਿੱਥੇ ਨੇ ਡਾਕਟਰ ਮਦਰ ਜੀ ਨੇ ਮੈਨੂੰ ਰਾਤੀ ਇੱਕ ਇੱਕ ਆਡੀਓ ਪਾਈ ਸੀਗੀ ਤੇ ਨਾਲ ਹੀ ਮੈਨੂੰ ਫੋਨ ਵੀ ਇਹਨਾਂ ਨੇ ਕੀਤਾ ਤੇ ਮੈਂ ਕਾਫੀ ਲੇਟ ਪਹੁੰਚਿਆ ਮੈਂ ਕਿਹਾ ਮੈਂ ਆਉਂਦਾ ਵੇਹਾਂ ਰਸਤੇ 'ਚ ਤੇ ਆਣ ਕੇ ਆਪਾਂ ਗੱਲ ਕਰਦੇ ਫਿਰ ਸਵੇਰੇ ਇਹਨਾਂ ਦਾ ਫੋਨ ਆਇਆ ਮੈਂ ਕਿਹਾਤੀ ਬਹੁਤ ਲੇਟ ਪਹੁੰਚਿਆ ਸੀਗਾ ਸਵੇਰੇ ਇਹਨਾਂ ਦਾ ਫਿਰ ਦੁਬਾਰਾ ਫੋਨ ਆਇਆ ਤੇ ਕੀ ਕੀਤਾ ਮੈਂ ਕਿਹਾ ਮੈਂ ਵੇਖ ਲਈ ਚੈੱਕ ਕਰਦੀ ਆਂ ਵੀ ਆਪ ਦੱਸੋ ਕਿ ਕਿਵੇਂ ਕਰ ਇਹ ਕਹਿੰਦੇ ਵੀ ਤੁਸੀਂ ਸਾਡੇ ਕੋਲ ਆਓ ਪਿੰਡੋਂ ਮੈਂ ਠੀਕ ਆ ਜੰਨੇ ਮੈਂ ਅੰਦਰ ਬੇਨਤੀ ਕੀਤੀ ਵੀ ਚਲੋ ਅਸੀਂ ਤਾਂ ਤੁਹਾਡੇ ਕੋਲ ਆ ਰਹੇ ਆ ਅ ਜਿਹਨਾਂ ਤੇ ਨਾਲ ਇਹ ਘਟਨਾ ਵਾਪਰੀ ਆ ਕਹਿੰਦੇ ਵੀ ਉਹਨਾਂ ਦੇ ਘਰ ਚ ਜਾਣਾ ਮੈਂ ਕਹਿੰਦੇ ਘਰ ਚ ਨਹੀਂ ਵਿਖੋ ਇਹ ਇੱਕ ਬੰਦੇ ਵਿਸ਼ੇਸ਼ ਦੇ ਨਾਲ ਨਹੀਂ ਹੋਈ ਜਦੋਂ ਇਸ ਤਰ੍ਹਾਂ ਸ਼ਰੇਆਮ ਕਿਸੇ ਨੂੰ ਤੰਕੀਆਂ ਦਿੱਤੀਆਂ ਜਾਂਦੀਆਂ ਨੇ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ ਉਹਨਾਂ ਨੂੰ ਡੈਗਰੋਗੇਟਰੀ ਸ਼ਬਦ ਬੋਲੇ ਜਾਂਦੇ ਨੇ ਉਹ ਸ਼ਬਦ ਕਹੇ ਜਾਂਦੇ ਨੇ ਜਿਨ੍ਹਾਂ ਦਾ ਕੈਨੋ ਵੀ ਕਹਿਣ ਦੇ ਉੱਤੇ ਕਰਨ ਦੇ ਉੱਤੇ ਜਿਹੜਾ ਪਰਚਾ ਦਰਜ ਹੋ ਜਾਂਦਾ ਜਿੱਤੇ ਬੇਲੇਬਲ ਨਹੀਂ ਹੈ ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਪਰ ਪਹਿਲਾਂ ਤੇ ਉੱਥੇ ਪਿੰਡ ਤੱਕ ਅਸੀਂ ਇਹੀ ਕਿਹਾ ਸੀਗਾ ਜੀ ਮੈਂ ਕਿਹਾ ਜੀ ਪਹਿਲਾਂ ਤੇ ਪਿੰਡ ਦੇ ਵਿੱਚ ਅਸੀਂ ਉਹਨਾਂ ਨੂੰ ਬੇਨਤੀ ਕਰੀਏ ਵੀ ਅੱਜ ਜੀ ਅਸੀਂ ਆਉਣਾ ਹੈ ਤੇ ਵੱਧ ਤੋਂ ਵੱਧ ਆਪਣੇ ਜਿਹੜੇ ਭਾਈਚਾਰੇ ਦੀ ਜਿਹਦੇ ਨਾਲ ਇਹ ਘਟਨਾ ਵਾਪਰੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਸਾਰੇ ਜਣੇ ਇਕੱਠੇ ਸੋ ਤੁਸੀਂ ਇਕੱਠੇ ਹੋਏ ਆ ਬੜੀ ਚੰਗੀ ਗੱਲ ਆ ਤੇ ਚੰਗੀ ਗੱਲ ਇਹ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਇੱਥੇ ਸਰਬਸੰਮਤੀ ਹੋਈ ਆ ਤੇ ਸਰਬਸੰਮਤੀ ਹੋਣਾ ਵੀ ਐਡੇ ਵੱਡੇ ਪਿੰਡ ਦੇ ਵਿੱਚ ਬੜੀ ਵੱਡੀ ਗੱਲ ਤੇ ਜਦੋਂ ਸਰਬਸੰਮਤੀ ਹੋਈ ਹੋਵੇ ਸਰਬਸੰਮਤੀ ਦੇ ਨਾਲ ਸਾਰੇ ਲੋਕਾਂ ਨੇ ਕਿਸੇ ਵਿਅਕਤੀ ਨੂੰ ਪਿੰਡ ਦਾ ਸਰਪੰਚ ਚੁਣਿਆ ਹੋਵੇ ਤੇ ਉਸ ਸਰਪੰਚ ਦੀ ਜਿਹੜੀ ਆ ਬੜੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਹਰ ਇੱਕ ਵਿਅਕਤੀ ਨੂੰ ਥਾਂ ਪਰ ਥਾਂ ਰੱਖਣਾ ਕਿਸੇ ਨੂੰ ਇਹੋ ਜਿਹਾ ਸ਼ਬਦ ਨਹੀਂ ਬੋਲਣਾ ਜਾਂ ਕਿਸੇ ਦੇ ਨਾਲ ਇਹੋ ਜਿਹੀ ਵਿਧੇਕੀ ਨਹੀਂ ਕਰਨੀ ਜਿਹਦੇ ਨਾਲ ਕਿਸੇ ਦਾ ਵੀ ਦਿਲ ਟੁੱਟੇ ਪਰ ਮੈਂ ਜਦੋਂ ਆਡੀਓ ਉਹ ਸੁਣੀ ਮੈਨੂੰ ਬਹੁਤ ਉਹ ਜਿਹੜੀ ਗੱਲ ਮੈਨੂੰ ਆਪਣੇ ਆਪ ਮਾਨਸਿਕ ਤੌਰ ਤੇ ਮੈਨੂੰ ਉਸ ਗੱਲ ਨੇ ਬੜਾ ਦੁਖੀ ਕੀਤਾ ਮੈਂ ਸਾਰੇ ਸਾਥੀਆਂ ਨੂੰ ਫੋਨ ਕੀਤਾ ਰஞ்சிਤ ਰਾਣਾ ਜੀ ਨੂੰ ਕੀਤਾ ਇਹਨਾਂ ਨੇ ਸਭ ਹੋਰ ਸਾਥੀਆਂ ਦੇ ਨਾਲ ਗੱਲ ਕੀਤੀ ਫਿਰ ਕਈ ਸਾਥੀਆਂ ਨੂੰ ਕਿਹਾ ਮੈਂ ਕੈਪਟਨ ਸਾਹਿਬ ਨੂੰ ਕੈਪਟਨ ਹਰਭਜਨ ਸਿੰਘ ਜੀ ਖਾਸਾ ਜੀ ਨੂੰ ਇਹਨਾਂ ਨੂੰ ਫੋਨ ਕੀਤਾ ਇਹਨਾਂ ਨੇ ਆਪਣੇ ਸਾਥੀ ਨੂੰ ਕਿਹਾ ਸੋ ਡਾਕਟਰ ਸਾਹਿਬ ਨੂੰ ਕਿਹਾ ਡਾਕਟਰ ਗਰਦਾਰ ਨੂੰ ਕਿਹਾ ਕਿ ਆਓ ਅੱਜ ਆਪਾਂ ਉੱਥੇ ਜਾਈਏ ਸੋ ਅਜ ਅਸੀਂ ਤੁਹਾਡੇ ਕੋਲ ਤੁਹਾਡੇ ਵਾਸਤੇ ਜਿਹੜੀ ਇਹ ਘਟਨਾ ਵਾਪਰੀ ਹੈ ਇਹ ਗਲਤ ਹੈ ਇਹ ਗਲਤ ਹੈ ਉਹਨੇ ਕਿਹਾ ਵੀ ਉੱਥੇ ਵੇਟ ਕਰੋ ਤੁਸੀਂ ਅੰਦਰ ਆ ਜਾਓ